ਏਸੀਪੀ ਨਾਰਥ ਤੇ ਐਸਐਚਓ ਸਲੇਮ ਟਾਬਰੀ ਦੀ ਜਿਹੜੀ ਟੀਮ ਹੈ ਤੇ ਇਹਨਾਂ ਨੂੰ ਬੜੀ ਵਧੀਆ ਸਫਲਤਾ ਮਿਲੀ ਹੈ। ਇਹਨਾਂ ਨੇ ਇੱਕ ਤਾਂ ਜੀ ਜਿਹੜਾ ਵਹੀਕਲ ਆਪਾਂ ਕਹਿ ਸਕਦੇ ਹਾਂ ਚੋਰੀ ਕਰਦਾ ਸੀ ਉਹ ਗਿਰੋਹ, ਉਹਨੂੰ ਕਾਬੂ ਕੀਤਾ ਤੇ ਇਸ ਤੋਂ ਇਲਾਵਾ ਐਨਡੀਪੀਐਸ ਦੇ ਮਸਲੇ 'ਚ ਵੀ ਜਿਹੜਾ ਹੈਗਾ ਕਿ ਵਧੀਆ ਕਾਮਯਾਬੀ ਮਿਲੀ ਹੈ ਜੀ। ਸੌ ਗ੍ਰਾਮ ਹੈਰੋਇਨ ਅ, ਸਾਨੂੰ ਰਿਕਵਰ ਹੋਈ ਹੈ। ਉਹਦੇ ਵਿੱਚ ਟੋਟਲ ਇਹ ਚਾਰ ਦੋਸ਼ੀ ਨੇ, ਤੁਹਾਨੂੰ ਬਾਰੀ-ਬਾਰੀ ਦੱਸ ਦਿੰਦੇ ਹਾਂ। ਇੱਕ ਮੁਕੱਦਮਾ ਨੰਬਰ ਚੁਰਾਸੀ ਬਟਾ ਪੱਚੀ ਹੈਗਾ ਜਿਹੜਾ ਵਹੀਕਲ ਥੈਫਟ ਵਾਲਾ ਹੈਗਾ। ਇਹਦੇ ਵਿੱਚ ਦੋ ਦੋਸ਼ੀ ਫੜੇ ਨੇ, ਇੱਕ ਦਾ ਨਾਮ ਸੁਮਿਤ ਹੈ ਤੇ ਇੱਕ ਦਾ ਨਾਮ ਜਸਵਿੰਦਰ ਸਿੰਘ ਹੈ। ਤੇ ਇਹਨਾਂ ਕੋਲੋਂ ਦੋ ਐਕਟਿਵਾ, ਇੱਕ ਮੋਟਰਸਾਈਕਲ, ਚਾਰ ਮੋਬਾਈਲ ਤੇ ਇੱਕ ਦਾਤ, ਠੀਕ ਹੈ, ਉਹ ਸਾਨੂੰ ਮਿਲੇ ਨੇ। ਤੇ ਇਹ ਮੋਟਰਸਾਈਕਲ ਚੋਰੀ ਕਰਦੇ ਸੀਗੇ ਤੇ ਉਸ ਤੋਂ ਬਾਅਦ ਉਹਦੇ ਉੱਪਰ ਇਹ ਸਨੈਚਿੰਗ ਕਰਦੇ ਸੀਗੇ। ਜਿਹੜਾ ਸੁਮਿਤ ਹੈਗਾ, ਉਹਦੇ ਖਿਲਾਫ ਪਹਿਲਾਂ ਕੋਈ ਪਰਚਾ ਨਹੀਂ ਹੈਗਾ। ਜਿਹੜਾ ਕਿ ਜਸਵਿੰਦਰ ਹੈ, ਉਹਦੇ ਖਿਲਾਫ ਪਹਿਲਾਂ ਇੱਕ ਸਨੈਚਿੰਗ ਦਾ ਜਿਹੜਾ ਹੈਗਾ ਐਫ ਆਈ ਆਰ ਰਜਿਸਟਰ ਹੈ। ਸਿਮਿਲਰਲੀ ਜਿਹੜਾ ਐਨ ਡੀ ਪੀ ਐਸ act ਦੇ ਵਿੱਚ ਦੋ ਜਿਹੜੇ ਮੁਲਜ਼ਮ ਫੜੇ ਨੇ, ਉਹਨਾਂ ਤੋਂ ਪੰਜਾਹ ਪੰਜਾਹ ਗ੍ਰਾਮ ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਹੈ। ਇੱਕ ਦਾ ਨਾਮ, ਦੋਸ਼ੀ ਦਾ ਨਾਮ ਮਨਜੀਤ ਸਿੰਘ ਦਾ, ਦੂਜੇ ਦਾ ਨੀਰਜ ਅਰੋੜਾ। ਮਨਜੀਤ ਸਿੰਘ ਦੇ ਖਿਲਾਫ ਵੀ ਪਹਿਲਾਂ ਇੱਕ ਐਫ ਆਈ ਆਰ ਦਰਜ ਹੈ ਤੇ ਨੀਰਜ ਅਰੋੜੇ ਦੇ ਖਿਲਾਫ ਵੀ ਐਨ ਡੀ ਪੀ ਐਸ act ਦੀ ਜਿਹੜੀ ਹੈ ਇੱਕ ਐਫ ਆਈ ਆਰ ਪਹਿਲਾਂ ਦਰਜ ਹੈ।
ਸਰ, ਇਹਨਾਂ ਤੋਂ ਪਹਿਲਾਂ ਕਿੰਨੇ ਕੁ ਮਾਮਲੇ ਚੱਲ ਰਹੇ ਆ?
ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਇਹ ਚਾਰ ਦੋਸ਼ੀ ਨੇ, ਇਹਨਾਂ ਚੋਂ ਦੋ ਦੋਸ਼ੀਆਂ ਦੇ ਖਿਲਾਫ ਇੱਕ ਇੱਕ ਜਿਹੜਾ, ਤਿੰਨ ਦੋਸ਼ੀ ਨੇ, ਇਹਨਾਂ ਦੇ ਖਿਲਾਫ ਇੱਕ ਇੱਕ ਪਰਚਾ ਜਿਹੜਾ ਪਹਿਲਾਂ ਦਰਜ ਹੈ।
ਸਰ, ਰਿਕਵਰੀ ਕਿੰਨੀ ਕੁ ਹੋਈ ਜੇ ਆਪਾਂ ਮੋਟਰਸਾਈਕਲ ਕਹਿ ਲਈਏ ਜਾਂ ਚੋਰ ਨੇ ਨਾ ਕੋਈ?
ਦੋ ਐਕਟਿਵਾ ਜਿਹੜੇ ਸਾਨੂੰ ਰਿਕਵਰ ਹੋਏ ਨੇ, ਇੱਕ ਮੋਟਰਸਾਈਕਲ, ਚਾਰ ਮੋਬਾਈਲ ਫੋਨ ਤੇ ਇੱਕ ਦਾਤ ਜਿਹੜਾ ਯੂਜ਼ ਕਰਕੇ ਸਨੈਚਿੰਗ ਕਰਦੇ ਸੀਗੇ। ਇਸ ਤੋਂ ਇਲਾਵਾ ਜਿਹੜਾ ਐਨ ਡੀ ਪੀ ਐਸ ਦਾ ਮੁਕੱਦਮਾ ਹੈ, ਉਹਦੇ ਵਿੱਚ ਸੌ ਗ੍ਰਾਮ ਟੋਟਲ ਹੀਰੋਇਨ ਜਿਹੜੀ ਹੈ ਸਾਨੂੰ ਰਿਕਵਰ ਹੋਈ।
ਸਰ, ਜਿਹੜੇ ਮੋਟਰਸਾਈਕਲ ਲੈਂਦੇ ਸੀ, ਅੱਗੇ ਕਿੱਥੇ ਵੇਚਦੇ ਸੀ, ਕੁਛ ਇਹਦੇ ਬਾਰੇ?
ਹਾਲੇ ਤਾਂ ਜਿਹੜਾ ਚੋਰੀ ਸੀ ਦਾ ਮੋਟਰਸਾਈਕਲ ਇਹਨਾਂ ਕੋਲੋਂ ਹੀ ਰਿਕਵਰ ਹੋਏ ਨੇ ਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਟੂ ਵੀਲਰ ਚੋਰੀ ਕਰਕੇ ਇਹਨਾਂ ਦੇ ਉੱਪਰ ਇਹ ਵਾਰਦਾਤ ਕਰਦੇ ਸੀਗੇ, ਵਾਰਦਾਤ ਕਰਨ ਵਿੱਚ ਇਹਨਾਂ ਨੂੰ ਯੂਜ਼ ਕਰਦੇ ਸੀਗੇ।
ਜਿਹੜਾ ਸਨੈਚਿੰਗ ਕਰਦੇ ਸੀ, ਜ਼ਿਆਦਾ ਟਾਰਗੇਟ ਮਾਈਗ੍ਰੈਂਟ ਲੈਂਦੇ ਸੀ ਜਾਂ ਆਮ ਆਮ ਪਬਲਿਕ ਵੀ ਸੀ ਨਾਲ?
ਦੋਨੋਂ ਤਰ੍ਹਾਂ ਆਪਾਂ ਮਾਈਗ੍ਰੈਂਟ ਵੀ ਕਹਿ ਸਕਦੇ ਹਾਂ ਕਿ ਜਿਹੜਾ ਇੰਡਸਟਰੀਅਲ ਵਰਕਰ ਹੈ, ਛੁੱਟੀ ਵੇਲੇ ਉਹ ਕਰਦਾ ਮੋਬਾਈਲ ਫੋਨ, ਉਹਨਾਂ ਤੋਂ ਵੀ, ਤੇ ਜਿਹੜੇ ਆਮ ਪਬਲਿਕ ਹੈਗੀ ਹੈ, ਭੋਲੀ ਭਾਲੀ ਆਪਾਂ ਜਿਹਨੂੰ ਜਨਤਾ ਕਹਿੰਦੇ ਹਾਂ, ਤੇ ਉਹ- ਉਹਨਾਂ ਤੋਂ ਵੀ ਇਹ ਕਰਦੇ ਸੀ।
ਸਰ, ਇਹ ਨਸ਼ੇ ਨੁਸ਼ੇ ਦੇ ਆਦੀ ਵੀ ਹੈ?
ਇਹ ਜੀ ਹੁਣ ਅਸੀਂ ਪੁਲਿਸ ਰਿਮਾਂਡ ਇਹਨਾਂ ਦਾ ਲਿੱਤਾ ਤੇ ਉਸ ਤੋਂ ਬਾਅਦ ਅਸੀਂ ਡਿਟੇਲ ਜਿਹੜੀ ਹੈ ਇੰਟਰੋਗੇਸ਼ਨ ਕਰਕੇ ਇਨਵੈਸਟੀਗੇਸ਼ਨ ਕਰਾਂਗੇ ਤੇ ਉਹਦੇ ਵਿੱਚ ਚੈੱਕ ਕਰਾਂਗੇ ਕਿ ਇਹ ਨਸ਼ੇ ਦੇ ਆਦੀ ਨੇ ਜਾਂ ਕਿਸ ਪਰਪਸ ਲਈ ਕਰਦੇ ਨੇ।
ਰਹਿਣ ਵਾਲੇ ਕਿੱਥੇ ਨੇ ਸਰ?
ਸਰ, ਜਿਹੜੇ ਸਨੈਚਿੰਗ ਵਾਲੇ ਕਿੰਨੇ ਕੁ ਵਾਰਦਾਤਾਂ ਕਰ ਚੁੱਕੇ ਨੇ?
ਜਿਹੜਾ ਸਨੈਚਰ ਜੀ, ਉਹਦੇ ਦੋਨਾਂ ਦੇ ਖਿਲਾਫ, ਇੱਕ ਦੇ ਖਿਲਾਫ, ਜਸਵਿੰਦਰ ਦੇ ਖਿਲਾਫ ਪਹਿਲਾਂ ਵੀ ਇੱਕ ਸਨੈਚਿੰਗ ਦਾ ਜਿਹੜਾ ਪਰਚਾ ਹੈ ਉਹ ਦਰਜ ਹੈ।
ਜੀ ਸਰ, ਇਹ ਰਹਿਣ ਵਾਲੇ ਕਿੱਥੇ ਦੇ ਆ?
ਇਹ ਸਾਰੇ ਜੀ ਟੋਟਲ ਜਿਹੜੇ ਹੈਗੇ ਨੇ ਲੁਧਿਆਣੇ ਦੇ ਰਹਿਣ ਵਾਲੇ ਨੇ, ਕਿ ਜਿਹੜਾ ਸੁਮਿਤ ਹੈਗਾ ਇਹ ਹੈਬੋਵਾਲ ਏਰੀਆ ਦਾ ਰਹਿਣ ਵਾਲਾ ਹੈਗਾ, ਜਿਹੜਾ ਜਸਵਿੰਦਰ ਹੈਗਾ ਇਹ ਵੀ ਹੈਬੋਵਾਲ ਦਾ, ਜਿਹੜਾ ਮਨਜੀਤ ਹੈ ਭੱਟੀਆਂ ਪੇਟ ਦਾ ਤੇ ਨੀਰਜ ਅਰੋੜਾ ਵੀ ਭੱਟੀਆਂ ਪੇਟ ਦਾ।
ਸਰ, ਜਿਹੜੇ ਨਸ਼ੇ ਵਾਲੇ ਸੀ, ਨਸ਼ਾ ਵੇਚਦੇ ਵੀ ਸੀ?
ਬਿਲਕੁਲ ਜੀ, ਜਿਹੜਾ ਹੁਣ ਅਸੀਂ ਡਿਟੇਲ ਇਨਵੈਸਟੀਗੇਸ਼ਨ ਕਰਾਂਗੇ ਕਿ ਜੋ ਸੌ ਗ੍ਰਾਮ ਮਿਲੀ ਹੈ ਤਾਂ ਆਬਵੀਅਸਲੀ ਵੇਚਦੇ ਹੋਣਗੇ, ਤੇ ਹੁਣ ਅਸੀਂ ਅੱਗੇ ਡਿਟੇਲ ਇਨਵੈਸਟੀਗੇਸ਼ਨ ਕਿ ਕੌਣ ਕੰਜ਼ਿਊਮਰ ਸੀਗਾ, ਕਿ ਕਿੱਥੋਂ, ਜਿੰਨੀ ਵੀ ਫਾਰਵਰਡ ਤੇ ਬੈਕਵਰਡ ਲਿੰਕੇਜ ਹੈ ਉਹ ਅਸੀਂ ਡਿਟੇਲ ਇਨਵੈਸਟੀਗੇਸ਼ਨ ਦੇ ਵਿੱਚ ਲਿਆਵਾਂਗੇ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਸੀ?
ਜਿਹੜਾ ਸਨੈਚਰਸ ਹੈਗੇ ਨੇ ਜੀ, ਸੁਮਿਤ, ਉਹਦੇ ਵਿੱਚ ਅਠੱਤੀ ਸਾਲ ਉਮਰ ਹੈ, ਜਸਵਿੰਦਰ ਹੈ ਉਹਦੀ ਚਾਲੀ ਸਾਲ ਹੈ, ਮਨਜੀਤ ਤੇ ਨੀਰਜ ਜਿਹੜੇ ਐਨਡੀਪੀਐਸ ਐਕਟ ਵਿੱਚ ਫੜੇ ਨੇ, ਉਹਨਾਂ ਦੀ ਉਮਰ ਉਨਤਾਲੀ ਸਾਲ ਇੱਕ ਦੀ ਤੇ ਦੂਜੇ ਦੀ ਪੱਚੀ ਸਾਲ।
ਸਰ, ਇਹ ਪੜ੍ਹੇ ਲਿਖੇ ਵੀ ਜਾਂ ਅਨਪੜ੍ਹ ਹੈ?
ਜ਼ਿਆਦਾ ਨਹੀਂ ਪੜ੍ਹੇ ਲਿਖੇ ਜੀ, ਛੋਟਾ ਮੋਟਾ ਥੋੜ੍ਹਾ ਬਹੁਤ ਪੜ੍ਹੇ ਲਿਖੇ ਨੇ।
ਠੀਕ ਹੈ ਸਰ, thank you.